ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਪਿਆਰ ਸਹਿਤ ਗੁਰੂ ਫਤਿਹ ਨਾਲ ਸਾਂਝ ਪਾਓ ਅਤੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ agian puja ਵਿੱਚੋਂ ਬੰਦਗੀ ਨਾਂ ਦੇ ਸਿਰਲੇਖ ਸੰਬੰਧੀ ਵਿਚਾਰ ਕਰਨ ਦਾ ਯਤਨ ਕੀਤਾ ਜਾਏਗਾ। ਜ਼ਿਆਦਾਤਰ ਦੁਨੀਆ ਦੇ ਹਰ ਮਜ਼ਹਬ ਨੇ ਧਰਮ ਨੂੰ ਯਾਦ ਕਰਨ ਲਈ ਆਖਿਆ ਹੈ, ਪਰਮਾਤਮਾ ਨੂੰ ਯਾਦ ਕਰਨ ਦਾ ਸੁਨੇਹਾ ਦਿੱਤਾ ਹੈ। ਪਰਮਾਤਮਾ ਨੂੰ ਯਾਦ ਕਰਨ ਦਾ ਅਰਥ ਹੀ ਇਹ ਹੈ ਕਿ ਰੱਬੀ ਗੁਣ ਸਾਡੇ ਵਿੱਚ ਆ ਜਾਣ। ਜੇਕਰ ਉਹ ਗੁਣ ਸਾਡੇ ਵਿੱਚ ਨਹੀਂ ਆ ਸਕੇ ਤਾਂ ਅਸੀਂ ਅਜੇ ਤੀਕ ਪਰਮਾਤਮਾ ਨੂੰ ਯਾਦ ਨਹੀਂ ਕੀਤਾ। ਸੰਸਾਰ ਵਿੱਚ ਸਿੱਖ ਧਰਮ ਆਧੁਨਿਕ ਤੇ ਬਿਲਕੁਲ ਨਵਾਂ ਧਰਮ ਹੈ। ਥੋੜਾ ਜਿੰਨਾ ਡੂੰਘਾਈ ਵਿੱਚ ਗਿਆਂ ਪਤਾ ਲੱਗਦਾ ਹੈ ਕਿ ਇਸ ਅਤ ਨਵੇਂ ਧਰਮ ਅੰਦਰ ਬਹੁਤ ਸਾਰੀਆਂ ਇਧਰੋਂ ਉਧਰੋਂ ਰਸਮਾਂ ਐਸੀਆਂ ਘਰ ਕਰ ਗਈਆਂ ਹਨ ਕਿ ਦੇਖਣ ਨੂੰ ਇਹ ਧਰਮ ਲੱਗਦਾ ਹੈ। ਨਿਰਮਲ ਪੰਥ ਤਾਂ ਰਿਹਾ ਹੀ ਨਹੀਂ ਲੱਗਦਾ। ਨਿਤ ਸਵੇਰੇ ਉੱਠਦਿਆਂ ਨਿਤ ਨਵੀਆਂ ਰਸਮਾਂ ਦੇਖਣ ਨੂੰ ਸਾਨੂੰ ਮਿਲਦੀਆਂ ਹਨ। ਦੁਨੀਆ ਭਰ ਦੀਆਂ ਵਾਧੂ ਘਾਟੂ ਰੀਤਾਂ ਤੇ ਕੁਰੀਤਾਂ ਤੇ ਬੇਲੋੜੀਆਂ ਰਸਮਾਂ, ਬੇਲੋੜੀਆਂ ਜੱਬਲੀਆਂ ਸਿੱਖ ਘਰ ਅੰਦਰ ਸਾਡੇ ਘਰ ਵਿੱਚ ਟਿਕ ਗਈਆਂ ਹਨ, ਜਾਂ ਅਸੀਂ ਆਪਣੇ ਘਰ ਅੰਦਰ ਟਿਕਾ ਲਈਆਂ ਹਨ, ਜਾਂ ਇੰਜ ਆਖੋ ਸਿੱਖ ਕੌਮ ਦੇ ਅੰਦਰ ਘੁਸ ਪੈਠ ਕਰ ਗਈਆਂ ਹਨ। ਜਿੱਥੋਂ ਕੋ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਚੁੱਕਿਆ ਸੀ, ਅੱਜ ਅਸੀਂ ਉੱਥੇ ਕੁ ਹੀ ਜਾ ਖਲੋਤੇ ਹਾਂ। ਬ੍ਰਾਹਮਣੀ ਮਤ ਦੀ ਵਿਚਾਰਧਾਰਾ ਤਾਂ ਅਮਰਵੇਲ ਵਾਂਗੂ ਸਭ ਪਾਸੇ ਜਕੜ ਮਾਰੀ ਬੈਠੀ ਹੈ। ਅਣਜਾਣੇ ਵਿੱਚ ਪਿਛਲੇ ਕੁਝ ਸਾਲਾਂ ਤੋਂ, ਪਿਛਲੇ ਕੁਝ ਸਮੇਂ ਤੋਂ ਬੜੇ ਜ਼ੋਰ ਸ਼ੋਰ ਨਾਲ ਅਸਾਂ ਯੋਗ ਮਤ ਦੀ ਵਿਚਾਰਧਾਰਾ ਨੂੰ ਵੀ ਅਪਣਾਉਣ ਵਿੱਚ ਕੋਈ ਕਸਰ ਨਹੀਂ ਛੱਡੀ। ਇਸ ਘਸੀ ਪਿੱਟੀ ਵਿਚਾਰਧਾਰਾ ਨੇ ਤਾਂ ਗੁਰਮਤਿ ਨੂੰ ਵੀ ਪਿੱਛੇ ਪਾ ਦਿੱਤਾ ਹੈ। ਇਸ ਹੱਥਲੀ ਵਿਚਾਰ ਵਿੱਚ ਬੰਦਗੀ ਸੰਬੰਧੀ ਸਿੱਖ ਰਹਿਤ ਮਰਯਾਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਿਚਾਰਧਾਰਾ ਦੇ ਅਨੁਸਾਰ ਵਿਚਾਰ ਚਰਚਾ ਕਰਨ ਲੱਗੇ ਹਾਂ।
ਸਿੱਖੀ ਵਿੱਚ ਬੰਦਗੀ ਦੋ ਪ੍ਰਕਾਰ ਦੀ ਹੈ। ਇਸ ਦੋ ਪ੍ਰਕਾਰ ਦੀ ਬੰਦਗੀ ਪ੍ਰਤੀ ਸਿੱਖ ਰਹਿਤ ਮਰਯਾਦਾ ਵਿੱਚ ਚੰਗੀ ਤਰ੍ਹਾਂ ਵਿਸਥਾਰ ਸਹਿਤ ਵਿਆਖਿਆ ਕੀਤੀ ਗਈ ਹੈ, ਲਿਖਿਆ ਮਿਲਦਾ ਹੈ। ਇਸ ਦੀ ਵੰਡ ਇਸ ਪ੍ਰਕਾਰ ਕੀਤੀ ਗਈ ਹੈ, ਇੱਕ ਜ਼ਾਤੀ ਬੰਦਗੀ ਤੇ ਦੂਜੀ ਜਮਾਤੀ ਬੰਦਗੀ ਮੰਨੀ ਗਈ ਹੈ। ਸਿੱਧਾ ਸਮਝਣਾ ਹੋਵੇ ਤਾਂ ਇੰਜ ਕਿਹਾ ਜਾ ਸਕਦਾ ਹੈ, ਇੱਕ ਸ਼ਖਸੀ, ਦੂਸਰੀ ਪੰਥਕ ਰਹਿਣੀ ਮੰਨੀ ਗਈ ਹੈ। ਸ਼ਖਸੀ ਰਹਿਣੀ ਵਿੱਚ ਪ੍ਰਥਮ ਨਾਮ ਬਾਣੀ ਦਾ ਅਭਿਆਸ ਆਉਂਦਾ ਹੈ। ਉਂਝ ਸ਼ਖਸੀ ਰਹਿਣੀ ਤਿੰਨ ਪ੍ਰਕਾਰ ਦੀ ਹੁੰਦੀ ਹੈ। ਗੁਰਮਤਿ ਰਹਿਣੀ ਸੇਵਾ ਵੀ ਇਸੇ ਰਹਿਣੀ ਵਿੱਚ ਹੀ ਆਉਂਦੀ ਹੈ। ਜ਼ਾਤੀ ਬੰਦਗੀ ਵਿੱਚ ਨਾਮ ਬਾਣੀ ਦੇ ਅਭਿਆਸ ਵਿੱਚ ਸਾਫ਼ ਸ਼ਬਦਾਂ ਅੰਦਰ ਲਿਖਿਆ ਹੋਇਆ ਹੈ ਕਿ ਸਿੱਖ ਅੰਮ੍ਰਿਤ ਵੇਲੇ ਪਹਿਰ ਰਾਤ ਰਹਿੰਦੀ ਜਾਗ ਕੇ ਇਸ਼ਨਾਨ ਕਰੇ ਅਤੇ ਇੱਕ ਅਕਾਲ ਪੁਰਖ ਦਾ ਧਿਆਨ ਧਰਦਾ ਹੋਇਆ ਵਾਹਿਗੁਰੂ ਦਾ ਨਾਮ ਲਏ। ਦੂਸਰਾ, ਨਿਤਨੇਮ ਦਾ ਪਾਠ ਕਰੇ। ਨਿਤਨੇਮ ਦੀਆਂ ਬਾਣੀਆਂ ਇਹ ਹਨ: ਜਪ, ਜਾਪ ਅਤੇ ਸਵਈਏ, ਸਰਾਗ ਸੁੱਧ ਵਾਲੇ। ਇਹ ਬਾਣੀਆਂ ਅੰਮ੍ਰਿਤ ਵੇਲੇ ਪੜ੍ਹਨੀਆਂ। ਸੋ ਦਾ ਰਹਿਰਾਸ ਸ਼ਾਮ ਵੇਲੇ ਸੂਰਜ ਡੁੱਬੇ ਪੜ੍ਹਨੀ। ਇਸ ਵਿੱਚ ਇਹ ਬਾਣੀਆਂ ਸ਼ਾਮਲ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਲਿਖੇ ਨੌ ਸ਼ਬਦ, ਸੋਦਰ ਤੋਂ ਲੈ ਕੇ ਸ਼ਰਨ ਪਰੇ ਕੀ ਰਾਖੋ ਸ਼ਰਮਾ ਤੱਕ। ਚੌਪਈ ਪਾਤਸ਼ਾਹੀ ਦਸਵੀਂ, ਹਮਰੀ ਕਰੋ ਹਾਥ ਦੇ ਰੱਛਾ ਤੋਂ ਲੈ ਕੇ ਦੁਸ਼ਟ ਦੋਖ ਤੇ ਲਿਹੋ ਬਚਾਈ, ਸਵਈਆ ਪਾਏ ਗਏ ਜਬ ਤੇ ਤੁਮਰੇ, ਅਤੇ ਦੋਹਰਾ ਸਗਲ ਦਵਾਰ ਛੱਡ ਕੇ ਆਨੰਦ ਸਾਹਿਬ ਦੀਆਂ ਪਹਿਲੀਆਂ ਪੰਜ ਪੌੜੀਆਂ ਤੇ ਅੰਤਲੀ ਇੱਕ ਪੌੜੀ, ਮੁੰਦਾਵਣੀ ਤੇ ਸ਼ਲੋਕ ਮਹੱਲਾ ਪੰਜਵਾਂ, ਤੇਰਾ ਕੀਤਾ ਜਾਤੋ ਨਾਹੀ, ਸੋਹਿਲਾ। ਇਹ ਬਾਣੀ ਰਾਤ ਨੂੰ ਸੌਣ ਵੇਲੇ ਪੜ੍ਹਨੀ। ਅੰਮ੍ਰਿਤ ਵੇਲੇ ਅਤੇ ਸੋਦਰ ਵੇਲੇ ਦੇ ਨਿਤਨੇਮ ਉਪਰੰਤ ਅਰਦਾਸ ਕਰਨੀ ਜ਼ਰੂਰੀ ਹੈ। ਇਸ ਤੋਂ ਅੱਗੇ ਅਰਦਾਸ ਦਾ ਸਰੂਪ ਪੂਰਾ ਦਿੱਤਾ ਹੋਇਆ ਹੈ। ਜ਼ਾਤੀ ਬੰਦਗੀ ਵਿੱਚ ਇੱਕ ਜ਼ਾਤੀ ਬੰਦਗੀ ਵਿੱਚ ਇੱਕ ਹੋਰ ਗੱਲ ਅਹਿਮ ਕੀਤੀ ਗਈ ਹੈ, ਉਹ ਇਹ ਕਿ ਸਿੱਖ ਰਹਿਤ ਮਰਯਾਦਾ ਦੇ ਪੰਨਾ ਸੋਲਾਂ ਤੇ ਅੰਕਿਤ ਹੈ ਕਿ ਸਹਿਜ ਪਾਠ ਦੇ ਸਿਰਲੇਖ ਹੇਠ ਅੰਕਿਤ ਹੈ। ਹਰ ਇੱਕ ਸਿੱਖ ਨੂੰ ਵਸ ਲੱਗੇ ਗੁਰਬਾਣੀ ਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਨ ਦਾ ਵੱਖਰਾ ਤੇ ਨਿਵੇਕਲਾ ਸਥਾਨ ਨਿਯਤ ਕਰਨਾ ਚਾਹੀਦਾ ਹੈ। ਹਰ ਇੱਕ ਸਿੱਖ ਸਿੱਖਣੀ ਬੱਚੇ ਬੱਚੀ ਨੂੰ ਗੁਰਮੁਖੀ ਪੜ੍ਹ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨਾ ਸਿੱਖਣਾ ਚਾਹੀਦਾ ਹੈ। ਹਰ ਇੱਕ ਸਿੱਖ ਅੰਮ੍ਰਿਤ ਵੇਲੇ ਪ੍ਰਸ਼ਾਦ ਛਕਣ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੁਕਮ ਲਵੇ ਤੇ ਇਸ ਵਿੱਚ ਉਕਾਈ ਹੋ ਜਾਵੇ ਤਾਂ ਦਿਨ ਵਿੱਚ ਕਿਸੇ ਨਾ ਕਿਸੇ ਵੇਲੇ ਜ਼ਰੂਰ ਹੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰੇ ਜਾਂ ਸੁਣੇ। ਸਫ਼ਰ ਆਦਿ ਔਕੜ ਵੇਲੇ ਦਰਸ਼ਨ ਕਰਨ ਤੋਂ ਅਸਮਰੱਥ ਹੋਵੇ ਤਾਂ ਸ਼ੰਕਾ ਨਹੀਂ ਕਰਨੀ। ਇਸ ਵਾਸਤੇ ਚੰਗਾ ਤਾਂ ਇਹ ਹੈ ਕਿ ਹਰ ਇੱਕ ਸਿੱਖ ਆਪਣਾ ਸਹਿਜ ਪਾਠ ਜਾਰੀ ਰੱਖੇ ਤੇ ਮਹੀਨੇ ਦੋ ਮਹੀਨੇ ਮਗਰੋਂ ਜਾਂ ਜਿਤਨੇ ਸਮੇਂ ਵਿੱਚ ਹੋ ਸਕੇ ਇਹ ਭੋਗ ਪਾਵੇ। ਪਾਠ ਆਰੰਭ ਕਰਨ ਸਮੇਂ ਆਨੰਦ ਸਾਹਿਬ ਦੀਆਂ ਪਹਿਲੀਆਂ ਪੰਜ ਪੌੜੀਆਂ ਤੇ ਅੰਤਲੀ ਪੌੜੀ ਦੇ ਪਾਠ ਮਗਰੋਂ ਅਰਦਾਸਾ ਕਰਕੇ ਹੁਕਮ ਲੈਣਾ ਚਾਹੀਦਾ ਹੈ। ਫਿਰ ਜਪ ਸਾਹਿਬ ਦਾ ਪਾਠ ਕਰਨਾ ਚਾਹੀਦਾ ਹੈ, ਭਾਵ ਜਪਜੀ ਦਾ। ਵਿਅਕਤੀਗਤ ਤੌਰ ਤੇ ਹਰ ਸਿੱਖ ਨੇ ਕਿਵੇਂ ਵਿਚਰਨਾ ਹੈ ਉਪਰੋਕਤ ਲਿਖਤ ਵਿੱਚ ਆ ਗਿਆ ਹੈ, ਜੋ ਕਿ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਯਾਦਾ ਵਿੱਚ ਲਿਖਿਆ ਹੋਇਆ ਹੈ। ਜਮਾਤੀ ਬੰਦਗੀ ਦਾ ਹਵਾਲਾ ਵੀ ਸਿੱਖ ਰਹਿਤ ਮਰਯਾਦਾ ਵਿੱਚ ਆਉਂਦਾ ਹੈ। ਇਸ ਨੂੰ ਸੰਗਤੀ ਬੰਦਗੀ ਦਾ ਵੀ ਨਾਂ ਦਿੱਤਾ ਜਾ ਸਕਦਾ ਹੈ। ਸਿੱਖ ਰਹਿਤ ਮਰਯਾਦਾ ਦੇ ਪੰਨਾ ਬਾਰਾਂ ਤੇ ਲਿਖਿਆ ਹੋਇਆ ਹੈ ਕਿ ਜੋ ਕਿ ਗੁਰਦੁਆਰਾ ਦੇ ਸਿਰਲੇਖ ਹੇਠ ਅੰਕਿਤ ਹੈ। ਗੁਰਦੁਆਰਾ ਗੁਰਬਾਣੀ ਦਾ ਅਸਰ ਸਾਧ ਸੰਗਤ ਵਿੱਚ ਬੈਠਿਆਂ ਵਧੇਰੇ ਹੁੰਦਾ ਹੈ। ਇਸ ਲਈ ਸਿੱਖ ਲਈ ਉਚਿਤ ਹੈ ਕਿ ਸਿੱਖ ਧਰਮ ਦੇ ਜੋੜ ਮੇਲਿਆਂ ਦੇ ਅਸਥਾਨ ਗੁਰਦੁਆਰਿਆਂ ਦੇ ਦਰਸ਼ਨ ਕਰੇ ਤੇ ਸਾਧ ਸੰਗਤ ਵਿੱਚ ਬੈਠ ਕੇ ਗੁਰਬਾਣੀ ਤੋਂ ਲਾਭ ਉਠਾਵੇ। ਗੁਰਦੁਆਰੇ ਅੰਦਰ ਆ ਕੇ ਅਸਾਂ ਕੀ ਕਰਨਾ ਹੈ, ਇਸ ਦਾ ਵਿਸਥਾਰ ਵੀ ਦਿੱਤਾ ਹੋਇਆ ਹੈ। ਇਸ ਨੂੰ ਜਮਾਤੀ ਬੰਦਗੀ ਦਾ ਨਾਂ ਦਿੱਤਾ ਜਾ ਸਕਦਾ ਹੈ। ਸੰਗਤ ਵਿੱਚ ਕੀਰਤਨ ਕੇਵਲ ਸਿੱਖ ਹੀ ਕਰ ਸਕਦਾ ਹੈ। ਕੀਰਤਨ ਗੁਰਬਾਣੀ ਨੂੰ ਰਾਗਾਂ ਵਿੱਚ ਉਚਾਰਨ ਨੂੰ ਕਹਿੰਦੇ ਹਨ। ਸੰਗਤ ਵਿੱਚ ਕੀਰਤਨ ਕੇਵਲ ਗੁਰਬਾਣੀ ਜਾਂ ਇਸ ਦੀ ਵਿਆਖਿਆ ਸਰੂਪ ਰਚਨਾ ਭਾਈ ਗੁਰਦਾਸ ਜੀ ਤੇ ਭਾਈ ਨੰਦ ਲਾਲ ਜੀ ਦੀ ਹੀ ਬਾਣੀ ਦਾ ਹੋ ਸਕਦਾ ਹੈ। ਸ਼ਬਦਾਂ ਨੂੰ ਜੋਟੀਆਂ ਦੀ ਧਾਰਨਾ ਜਾਂ ਰਾਗ ਨਾਲ ਪੜ੍ਹਦਿਆਂ ਬਾਹਰ ਦੀਆਂ ਮਨ ਘੜਤ ਤੇ ਵਾਧੂ ਤੁਕਾਂ ਲਾ ਕੇ ਧਾਰਨਾ ਲਾਉਣੀ ਜਾਂ ਗਾਉਣਾ ਅਯੋਗ ਹੈ। ਸ਼ਬਦ ਦੀ ਹੀ ਧਾਰਨਾ ਬਣਾਈ ਜਾਏ। ਜਮਾਤੀ ਬੰਦਗੀ ਦੀ ਹੀ ਇੱਕ ਹੋਰ ਮੱਧ ਕਥਾ ਦੀ ਆਉਂਦੀ ਹੈ। ਸੰਗਤ ਵਿੱਚ ਗੁਰਬਾਣੀ ਦੀ ਕਥਾ ਸਿੱਖ ਹੀ ਕਰੇ। ਕਥਾ ਦਾ ਮਨੋਰਥ ਗੁਰਮਤਿ ਦ੍ਰਿੜਾਉਣਾ ਹੀ ਹੋਵੇ। ਕਥਾ ਦਸ ਗੁਰੂ ਸਾਹਿਬਾਨ ਦੀ ਬਾਣੀ ਜਾਂ ਭਾਈ ਗੁਰਦਾਸ, ਭਾਈ ਨੰਦ ਲਾਲ ਜਾਂ ਕਿਸੇ ਹੋਰ ਪੰਥਕ ਪੁਸਤਕ ਜਾਂ ਇਤਿਹਾਸ ਦੀਆਂ ਪੁਸਤਕਾਂ ਜੋ ਗੁਰਮਤਿ ਦੇ ਅਨੁਕੂਲ ਹੋਣ ਦੀ ਹੋ ਸਕਦੀ ਹੈ, ਪਰ ਅਨਮਤ ਦੀ ਕਿਸੇ ਪੁਸਤਕ ਦੀ ਨਹੀਂ ਹੋ ਸਕਦੀ। ਹਾਂ, ਪ੍ਰਮਾਣ ਵਜੋਂ ਕਿਸੇ ਮਹਾਤਮਾ ਜਾਂ ਪੁਸਤਕ ਦੀ ਉੱਤਮ ਸਿੱਖਿਆ ਦਾ ਲਿਆ ਜਾ ਸਕਦਾ ਹੈ। ਵਖਿਆਨ ਗੁਰਦੁਆਰੇ ਵਿੱਚ ਗੁਰਮਤਿ ਤੋਂ ਵਿਰੁੱਧ ਕੋਈ ਵਖਿਆਨ ਨਹੀਂ ਹੋ ਸਕਦਾ। ਗੁਰਦੁਆਰੇ ਵਿੱਚ ਸੰਗਤ ਦਾ ਪ੍ਰੋਗਰਾਮ ਆਮ ਤੌਰ ਤੇ ਇਉਂ ਹੁੰਦਾ ਹੈ: ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼, ਕੀਰਤਨ, ਕਥਾ ਵਖਿਆਨ, ਆਨੰਦ ਸਾਹਿਬ, ਅਰਦਾਸ, ਫਤਿਹ, ਸਤਿ ਸ੍ਰੀ ਅਕਾਲ ਦਾ ਜੈਕਾਰਾ ਤੇ ਹੁਕਮ। ਹੁਣ ਅਸੀਂ ਪਿਛਲੇ ਕੁਝ ਸਮੇਂ ਤੋਂ ਆਪੋ ਆਪਣੀ ਮਰਜ਼ੀ ਦੀਆਂ ਨਵੀਆਂ-ਨਵੀਆਂ ਜਥੇਬੰਦੀਆਂ ਬਣਾ ਕੇ, ਧੜੇਬੰਦੀਆਂ ਬਣਾ ਕੇ ਸਿੱਖੀ ਸਿਧਾਂਤ ਦੀ ਪੂਰੀ ਤਨਦੇਹੀ ਨਾਲ ਖੇਹ ਖੁਬੜੀ ਉਡਾ ਰਹੇ ਹਾਂ, ਇਹਦੀ ਜੜ੍ਹੀਂ ਤੇਲ ਦੇ ਰਹੇ ਹਾਂ। ਅਸੀਂ ਸਿੱਖ ਧਰਮ ਦੀ ਇਹ ਖੂਬ ਖੇਹ ਖੁਬੜੀ ਉਡਾਉਣ ਦਾ ਪੂਰਾ ਪੂਰਾ ਜਿੱਥੇ ਉਪਰਾਲਾ ਕਰ ਰਹੇ ਹਾਂ, ਉੱਥੇ ਹੀ ਸਿੱਖ ਸਿਧਾਂਤ ਨੂੰ ਵੀ ਮਲੀਆ ਮੇਟ ਕਰਨ ਦਾ ਯਤਨ ਕਰ ਰਹੇ ਹਾਂ। ਇੱਕ ਮੋਟੀ ਜਿਹੀ ਮੈਂ ਮਿਸਾਲ ਦੱਸਦਾ ਹਾਂ। ਸਿੱਖ ਰਹਿਤ ਮਰਯਾਦਾ ਵਿੱਚ ਲਿਖਿਆ ਹੈ ਕਿ ਕੀਰਤਨ ਕੇਵਲ ਤੇ ਕੇਵਲ ਗੁਰੂ ਗ੍ਰੰਥ ਦੀ ਬਾਣੀ, ਭਾਈ ਗੁਰਦਾਸ ਦੀਆਂ ਵਾਰਾਂ ਤੇ ਭਾਈ ਨੰਦ ਲਾਲ ਸਾਹਿਬ ਦਾ ਹੋ ਸਕਦਾ ਹੈ। ਉਥੇ ਦਸਮ ਗ੍ਰੰਥ ਦਾ ਨਾਂ ਤੱਕ ਨਹੀਂ ਲਿਖਿਆ ਹੋਇਆ। ਤੇ ਫੇਰ ਸਾਡੇ ਮੁੱਖ ਪੁਜਾਰੀ, ਮੁੱਖ ਗ੍ਰੰਥੀ, ਮੁੱਖ ਜਥੇਦਾਰ ਇਹ ਬਚਿੱਤਰ ਨਾਟਕ ਤੋਂ ਸ਼ੁਰੂ ਕਰਨਗੇ। ਫਿਰ ਕਹਿਣਗੇ ਜੀ ਇਹ ਸਾਰੀ ਬਾਣੀ ਗੁਰੂ ਗੋਬਿੰਦ ਸਿੰਘ ਜੀ ਦੀ ਹੈ। ਇਹ ਭਲਿਓ, ਪੰਥ ਨੇ ਜੋ ਫੈਸਲਾ ਕੀਤਾ ਜੇ ਤੁਸੀਂ ਨਹੀਂ ਮੰਨਦੇ ਤੇ ਬਾਹਰ ਕੌਣ ਮੰਨੇਗਾ? ਉੱਥੇ ਕੇਵਲ ਗੁਰੂ ਗ੍ਰੰਥ ਦੀ ਬਾਣੀ, ਭਾਈ ਨੰਦ ਲਾਲ ਤੇ ਭਾਈ ਗੁਰਦਾਸ ਸਾਹਿਬ ਦੀ ਬਾਣੀ ਦਾ ਹੀ ਵੇਰਵਾ ਜਾਂ ਅੰਕਿਤ ਕੀਤਾ ਗਿਆ ਹੈ, ਹੋਰ ਕਿਸੇ ਬਾਣੀ ਦਾ ਕੀਰਤਨ ਨਹੀਂ ਹੋ ਸਕਦਾ। ਤੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜੋ ਪ੍ਰਕਾਸ਼ ਹੈ, ਕਥਾ, ਕੀਰਤਨ, ਵਖਿਆਨ, ਇਹ ਸਾਰਾ ਸਿੱਖ ਰਹਿਤ ਮਰਯਾਦਾ ਵਿੱਚ ਲਿਖਿਆ ਹੋਇਆ ਹੈ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਨੇ ਆਪਣੀਆਂ ਵਾਰਾਂ ਵਿੱਚ ਹੋਰ ਵੀ ਸੋਹਣੇ ਢੰਗ ਦੇ ਨਾਲ ਜ਼ਾਤੀ ਬੰਦਗੀ ਨੂੰ ਖੋਲ੍ਹ ਕੇ ਰੱਖਿਆ ਹੈ। ਗੁਰਮੁਖ ਭਲਕੇ ਉੱਠ ਕਰ ਅੰਮ੍ਰਿਤ ਵੇਲੇ ਸਰ ਨਵਹੰਦਾ, ਗੁਰ ਕੇ ਚਰਨ ਉਚਾਰ ਕੈ ਧਰਮਸਾਲ ਦੀ ਸੁਰਤ ਕਰੰਦਾ, ਸਾਧ ਸੰਗਤ ਵਿੱਚ ਜਾਏ ਕੈ ਗੁਰਬਾਣੀ ਦੇ ਪ੍ਰੀਤ ਸੁਣੰਦਾ, ਸ਼ੰਕਾ ਮਨੋਂ ਮਟਾਏ ਕੈ ਗੁਰਸਿੱਖਾਂ ਦੀ ਸੇਵ ਕਰੰਦਾ, ਕਿਰਤ ਵਿਰਤ ਕਰ ਧਰਮ ਦੀ ਲੈ ਪ੍ਰਸਾਦ ਆਣ ਵਰਤੰਦਾ, ਗੁਰਸਿੱਖਾਂ ਨੂੰ ਦੇ ਕਰ ਪਿੱਛੋਂ ਬਚਿਆ ਆਪ ਖਵੰਦਾ, ਕਲੀ ਕਾਲ ਪ੍ਰਗਾਸ ਕਰ ਗੁਰ ਚੇਲਾ ਚੇਲਾ ਗੁਰ ਸੰਦਾ, ਗੁਰਮੁਖ ਗਾਡੀ ਰਾਹ ਚਲੰਦਾ।
ਇਸ ਪੌੜੀ ਤੋਂ ਇਹ ਸਪਸ਼ਟ ਹੋ ਗਿਆ ਕਿ ਸਿੱਖ ਦੀ ਜ਼ਾਤੀ ਬੰਦਗੀ ਵਿੱਚ ਨਾਮ ਬਾਣੀ ਦਾ ਅਭਿਆਸ ਆਉਂਦਾ ਹੈ। ਗੁਰਦੁਆਰਾ ਸਮੂਹ ਵਿੱਚ ਸਾਡੀ ਜਮਾਤੀ ਬੰਦਗੀ ਆਉਂਦੀ ਹੈ। ਅਸੀਂ ਆਪਣੇ ਆਪ ਨੂੰ ਸੱਚਾ ਸਿੱਧ ਕਰਨ ਲਈ ਅਤੇ ਕਈ ਪ੍ਰਕਾਰ ਦੀਆਂ ਮਨ ਘੜਤ ਦਲੀਲਾਂ ਦੇ ਕੇ ਸਿੱਖ ਰਹਿਤ ਮਰਿਆਦਾ ਨੂੰ ਰੋਲਣ ਦਾ ਯਤਨ ਕਰ ਰਹੇ ਹਾਂ। ਪਿਛਲੇ ਕੁਝ ਸਮੇਂ ਤੋਂ ਗੁਰਬਾਣੀ ਕੀਰਤਨ ਛੱਡ ਕੇ ਕੇਵਲ ਇੱਕ ਵਾਹਿਗੁਰੂ ਸ਼ਬਦ ਦਾ ਹੀ ਕੀਰਤਨ ਸ਼ੁਰੂ ਹੋ ਗਿਆ ਹੈ। ਗੁਰਬਾਣੀ ਵਰਗੀ ਕੀਮਤੀ ਵਸਤੂ ਦੀ ਕਥਾ ਦੀ ਥਾਂ ਕਥਾ ਵੀ ਨਾਲ ਭੁਲਾ ਦਿੱਤੀ ਹੈ। ਕਈਆਂ ਗੁਰਦੁਆਰਿਆਂ ਵਿੱਚ ਨਵੀਆਂ ਪਿਰਤਾਂ ਦੇਖਣ ਨੂੰ ਮਿਲ ਰਹੀਆਂ ਹਨ। ਸਿੱਖ ਰਹਿਤ ਮਰਿਆਦਾ ਵਿੱਚ ਸਾਫ਼ ਸੁਥਰੇ ਸਿੱਧਰੇ ਸ਼ਬਦਾਂ ਵਿੱਚ ਲਿਖਿਆ ਹੋਇਆ ਹੈ, ਗੁਰਦੁਆਰੇ ਅੰਦਰ ਕੀਰਤਨ ਤੇ ਕਥਾ ਹੋਣੀ ਚਾਹੀਦੀ ਹੈ, ਜੋ ਕਿ ਸਾਡੀ ਸਮੂਹਕ, ਜੋ ਕਿ ਸਾਡੀ ਸਮਾਜਿਕ, ਜੋ ਕਿ ਸਾਡੀ ਸਾਰਿਆਂ ਦੀ ਇਹ ਪੰਥਕ ਬੰਦਗੀ ਹੈ, ਜਮਾਤੀ ਬੰਦਗੀ ਹੈ। ਇਹ ਚੰਦ ਬੰਦਿਆਂ ਦਾ ਧਰਮ ਨਹੀਂ ਹੈ। ਇਹ ਸਮੁੱਚੇ ਭਾਈਚਾਰੇ ਨੂੰ ਆਪਣੀ ਪਿਆਰ ਗਲਵੱਕੜੀ ਵਿੱਚ ਲੈਂਦਾ ਹੈ। ਕੁਝ ਕੁ ਭੈਣਾਂ ਵੀਰਾਂ ਨੂੰ ਆਪਣੀ ਮਰਜ਼ੀ ਦੁਆਰਾ ਇਹ ਕਹਿੰਦਿਆਂ ਸੁਣਿਆ ਹੈ ਕਿ ਗੁਰਬਾਣੀ ਕੀਰਤਨ ਦੀ ਕੀ ਜ਼ਰੂਰਤ ਹੈ, ਕੇਵਲ ਵਾਹਿਗੁਰੂ ਦੇ ਸ਼ਬਦ ਦਾ ਜਾਪ ਹੀ ਕਰਨਾ ਚਾਹੀਦਾ ਹੈ ਜੀ। ਆਪਣੀ ਮਰਜ਼ੀ ਦੇ ਬਣੇ ਹੋਏ ਮਾਲਕ ਢੋਲਕੀਆਂ, ਵਾਜਿਆਂ, ਚਮਟਿਆਂ, ਛੈਣੀਆਂ, ਛੈਣਿਆਂ ਤੇ ਤਬਲੇ ਦੇ ਪੂਰੇ ਜ਼ੋਰ ਸ਼ੋਰ ਨਾਲ ਵਾਹਿਗੁਰੂ ਦਾ ਕੀਰਤਨ ਸ਼ੁਰੂ ਕਰ ਦਿੰਦੇ ਹਨ। ਪਹਿਲਾਂ ਹੌਲੀ-ਹੌਲੀ ਸ਼ੁਰੂ ਕਰਦੇ ਹਨ ਤੇ ਫਿਰ ਇੱਕਦਮ ਤੇਜ਼-ਤੇਜ਼ ਸ਼ੁਰੂ ਕਰ ਦਿੰਦੇ ਹਨ। ਫਿਰ ਦੋ-ਦੋ ਘੰਟੇ ਇੱਕੋ ਵਾਹਿਗੁਰੂ ਸ਼ਬਦ ਦਾ ਹੀ ਕੀਰਤਨ ਕਰੀ ਜਾਂਦੇ ਹਨ। ਨਾ ਇਹ ਜ਼ਾਤੀ ਬੰਦਗੀ ਹੈ ਤੇ ਨਾ ਇਹ ਜਮਾਤੀ ਬੰਦਗੀ ਹੈ। ਆਪਣੇ ਆਪ ਨੂੰ ਬਹੁਤ ਪੱਕਾ ਸਿੱਖ ਗਿਣਨ ਵਾਲਾ ਉੱਠੇਗਾ ਤੇ ਜਗ ਰਹੀਆਂ ਬੱਤੀਆਂ ਨੂੰ ਬੰਦ ਕਰ ਦੇਵੇਗਾ। ਇਸ ਤਰ੍ਹਾਂ ਗੁਰਬਾਣੀ ਦੇ ਪਾਸ ਬੈਠਿਆਂ ਹੋਇਆਂ ਵੀ ਗੁਰਬਾਣੀ ਦੇ ਨਾਲ ਨਹੀਂ ਜੁੜ ਸਕਿਆ। ਜਿਹੜਾ ਕੰਮ ਅਸੀਂ ਘਰ ਕਰਨਾ ਸੀ, ਉਹ ਕੰਮ ਗੁਰਦੁਆਰੇ ਕਰ ਰਹੇ ਹਾਂ। ਤੇ ਪੰਥ ਦੇ ਕੰਮ ਵੀ ਬੜੇ ਨਿਆਰੇ। ਜਿਨ੍ਹਾਂ ਲੋਕਾਂ ਨੇ ਗੁਰਬਾਣੀ ਦੇ ਮੁੱਢਲੇ ਰੂਪ ਵਿੱਚ ਆਪਣੀ ਮਨਮਰਜ਼ੀ ਨਾਲ ਵਾਹਿਗੁਰੂ ਸ਼ਬਦ ਜੋੜਿਆ ਹੈ, ਉਹਨਾਂ ਨੂੰ ਅਸੀਂ ਪੰਥ ਰਤਨ ਦਾ ਖਿਤਾਬ ਦੇ ਕੇ ਸਨਮਾਨ ਵੀ ਦੇ ਰਹੇ ਹਾਂ। ਕਿਆ ਕਮਾਲ ਦੀਆਂ ਬਾਤਾਂ ਨੇ। ਕੀ ਪੁੱਛਿਆ ਜਾ ਸਕਦਾ ਹੈ, ਗੁਰਬਾਣੀ ਵਿੱਚ ਅਸੀਂ ਆਪਣੇ ਕੋਲੋਂ ਕੋਈ ਸ਼ਬਦ ਲਗਾ ਸਕਦੇ ਹਾਂ? ਜੇ ਨਹੀਂ ਸ਼ਬਦ ਲਗਾ ਸਕਦੇ ਤੇ ਜਿਨ੍ਹਾਂ ਨੇ ਲਗਾਇਆ ਹੈ ਉਹਨਾਂ ਨੂੰ ਅਸੀਂ ਫਿਰ ਕਿਉਂ ਇਤਨਾ ਮਾਣ ਦੇ ਰਹੇ ਹਾਂ? ਅਸੀਂ ਕਿਉਂ ਇਹ ਪੈਸੇ ਦੇ ਰਹੇ ਹਾਂ? ਕੋਈ ਵੀ ਬੰਦਾ ਇਸ ਗੱਲ ਨੂੰ ਪੁੱਛਣ ਲਈ ਤਿਆਰ ਨਹੀਂ, ਕਿਉਂਕਿ ਹਰ ਬੰਦੇ ਦੀ ਕਿਤੇ ਨਾ ਕਿਤੇ ਕੋਈ ਨਾ ਕੋਈ ਤਾਰ ਜੁੜੀ ਹੋਈ ਹੈ।
ਇਸ ਵਾਸਤੇ ਅੱਜ ਸਾਨੂੰ ਲੋੜ ਹੈ ਕਿ ਜੋ ਪੰਥ ਦੇ ਵਿੱਚ ਕਮਜ਼ੋਰੀਆਂ ਆਈਆਂ ਹੋਈਆਂ ਹਨ, ਉਹਨਾਂ ਕਮਜ਼ੋਰੀਆਂ ਨੂੰ ਦੂਰ ਕਰੀਏ। ਜਮਾਤੀ ਦੇਖੋ, ਸਿਮਰਨ ਕੋਈ ਮਾੜਾ ਨਹੀਂ, ਪਰ ਅਸੀਂ ਗੁਰਬਾਣੀ ਦੀ ਬੇਅਦਬੀ ਕਿਉਂ ਕਰ ਰਹੇ ਹਾਂ? ਭਲਾ ਹੋਵੇ ਅਜੇ ਦਰਬਾਰ ਸਾਹਿਬ ਦਾ, ਜਿੱਥੇ ਕੇਵਲ ਨਰੋਲ ਗੁਰਬਾਣੀ ਦਾ ਕੀਰਤਨ ਹੈ ਜੋ ਚੱਲ ਰਿਹਾ ਹੈ। ਤੋ ਫਿਰ ਜਿਹੜਾ ਕੰਮ ਅਸੀਂ ਘਰ ਕਰਨਾ ਸੀ, ਉਹ ਕੰਮ ਗੁਰਦੁਆਰੇ ਕਰ ਰਹੇ ਹਾਂ, ਤੇ ਗੁਰਦੁਆਰੇ ਤਾਂ ਸ਼ਬਦ ਕੀਰਤਨ ਤੇ ਸ਼ਬਦ ਵਿਚਾਰ ਕਰਨੀ ਸੀ, ਉਹ ਪੱਕੇ ਤੌਰ ਤੇ ਅਸੀਂ ਬੰਦ ਕਰ ਦਿੱਤੀ। ਮੇਰਾ ਜਾਤੀ ਤਜਰਬਾ ਹੈ, ਜਿੰਨਾ ਚਿਰ ਇਕੱਲੇ ਵਾਹਿਗੁਰੂ ਦਾ ਕੀਰਤਨ ਹੋ ਰਿਹਾ ਹੈ, ਓਨਾ ਚਿਰ ਤੱਕ ਤਾਂ ਕੁਝ ਲੋਕ ਮੇਰੇ ਵੀਰ ਬੈਠਦੇ ਨੇ। ਜਿਉਂ ਹੀ ਸ਼ਬਦ ਦੀ ਵਿਚਾਰ ਸ਼ੁਰੂ ਹੁੰਦੀ ਹੈ, ਬੁੜਬੁੜ ਕਰਦੇ ਉੱਠ ਬਹਿੰਦੇ ਨੇ। ਇਹ ਕੰਮ ਚੰਗਾ ਨਹੀਂ, ਇਹ ਲੋਕ ਝੂਠ ਬੋਲਦੇ ਨੇ, ਹੱਦ ਹੋ ਗਈ। ਕੋਈ ਨਾ ਕੋਈ ਤਾਂ ਸ਼ਬਦ ਦੀ ਵਿਚਾਰ ਕਰੇਗਾ ਹੀ ਨਾ। ਸ਼ਬਦ ਦੀ ਵਿਚਾਰ ਕਰਾਂਗੇ ਤਾਂ ਹੀ ਸਾਨੂੰ ਕਿਸੇ ਚੀਜ਼ ਦੀ ਸਮਝ ਆ ਸਕਦੀ ਹੈ। ਤੋ ਇਸ ਵਾਸਤੇ ਜਾਤੀ ਬੰਦਗੀ ਜਮਾਤੀ ਵਿੱਚ ਲੈਣ ਦੀ ਹੈ। ਜਮਾਤੀ ਵਿੱਚ ਜੋ ਕਰਨਾ ਸੀ ਉਸ ਨੂੰ ਅਸੀਂ ਭੁਲਾ ਦਿੱਤਾ ਹੈ। ਪੱਕੇ ਤੌਰ ਤੇ ਅਸੀਂ ਸ਼ਬਦ ਦੀ ਵਿਚਾਰ ਬੰਦ ਕੀਤੀ। ਇਸ ਦੇ ਦੂਰਰਸ ਸਿੱਟੇ ਇਹ ਨਿਕਲੇ ਹਨ ਕਿ ਸਿੱਖ ਕੌਮ ਸਿੱਖੀ ਸਿਧਾਂਤ ਤੋਂ ਕੋਹਾਂ ਦੂਰ ਚਲੀ ਗਈ ਲੱਗਦੀ ਹੈ। ਸਿਮਰਨ ਕੋਈ ਮਾੜੀ ਗੱਲ ਨਹੀਂ ਹੈ, ਪਰ ਜਿਸ ਤਰ੍ਹਾਂ ਗੁਰਬਾਣੀ ਆਖਦੀ ਹੈ ਸਾਨੂੰ ਉਹ ਤਰੀਕਾ ਅਪਣਾਉਣਾ ਪਏਗਾ। ਜਿਸ ਤਰ੍ਹਾਂ ਸਿੱਖ ਰਹਿਤ ਮਰਿਆਦਾ ਵਿੱਚ ਲਿਖਿਆ ਹੋਇਆ ਹੈ, ਉਹ ਤਰੀਕਾ ਅਪਣਾਉਣ ਦੀ ਜ਼ਰੂਰਤ ਹੈ। ਸਿਮਰਨ ਸੰਬੰਧੀ ਤਾਂ ਗੁਰੂ ਨਾਨਕ ਦੇਵ ਜੀ ਆਖਦੇ ਹਨ ਕਿ ਮੇਰੇ ਰੱਬ ਜੀ, ਮੈਂ ਤੁਹਾਨੂੰ ਯਾਦ ਕਰਦਾ ਹਾਂ ਤੇ ਜਿਉਂਦਾ ਹਾਂ। ਜੇਕਰ ਤੁਹਾਡਾ ਨਾਂ ਮੇਰੇ ਪਾਸੋਂ ਵਿਸਰ ਜਾਂਦਾ ਹੈ ਤਾਂ ਮੈਂ ਮਰ ਜਾਂਦਾ ਹਾਂ। ਆਖਾਂ ਜੀਵਾਂ ਵਿਸਰੈ ਮਰ ਜਾਉ। ਸਿੱਖੀ ਵਿੱਚ ਤਾਂ ਸਵਾਸ ਸਵਾਸ ਸਿਮਰਨ ਦੀ ਗੱਲ ਕੀਤੀ ਗਈ ਹੈ। ਗੁਰੂ ਅਰਜਨ ਪਾਤਸ਼ਾਹ ਜੀ ਦਾ ਇੱਕ ਬਹੁਤ ਪਿਆਰਾ ਵਾਕ ਹੈ ਜੋ ਰਾਗ ਆਸਾ ਵਿੱਚ ਅੰਕਿਤ ਹੈ। ਸ਼ਾਇਦ ਇਸੇ ਸ਼ਬਦ ਤੋਂ ਸਾਨੂੰ ਕੋਈ ਸੇਧ ਮਿਲ ਸਕੇ। ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ। ਅਥਵਾ ਉਠੰਦਿਆਂ ਬਹੰਦਿਆਂ ਸੁਖ ਸੋ ਮੁਖ ਸੁਖ ਸੋਏ, ਨਾਨਕ ਨਾਮ ਸਲਾਹਿਐ ਤਨ ਮਨ ਤਨ ਸੀਤਲ ਹੋਏ। ਮੈਂ ਇਹਨਾਂ ਤੁਕਾਂ ਨੂੰ ਫਿਰ ਦੁਹਰਾ ਦਿਆਂ ਜੋ ਤਿੰਨ ਸੌ ਇੱਕੀ ਪੰਨੇ ਉੱਤੇ ਅੰਕਿਤ ਹਨ। ਉਠੰਦਿਆਂ ਬਹੰਦਿਆਂ ਸਵੰਦਿਆਂ ਸੁਖ ਸੋਏ, ਨਾਨਕ ਨਾਮ ਸਲਾਹਿਐ ਮਨ ਤਨ ਸੀਤਲ ਹੋਏ। ਪਿਛਲੇ ਕੁਝ ਸਮੇਂ ਤੋਂ ਸਿੱਖੀ ਸਿਧਾਂਤ ਨੂੰ ਬਹੁਤ ਖੋਰਾ ਲੱਗ ਗਿਆ ਹੈ। ਪ੍ਰਭੂ ਸਿਮਰਨ ਦੇ ਅੱਜ ਕੇਂਦਰ ਬਣ ਗਏ। ਲੁਧਿਆਣੇ ਸ਼ਹਿਰ ਵਿੱਚ ਵੀ ਦੇਖੇ ਜਾ ਸਕਦੇ ਹਨ। ਯੋਗ ਮਤ ਅਨੁਸਾਰ ਧਿਆਨ ਰੱਖ ਰਖਾਉਣ ਦੀਆਂ ਵਿਧੀਆਂ ਸਮਝਾਈਆਂ ਜਾ ਰਹੀਆਂ ਹਨ। ਇਸ ਗੱਲ ਨੂੰ ਆਉਣ ਵਾਲੇ ਸਮੇਂ ਅੰਦਰ ਇੰਜ ਲੱਗ ਰਿਹਾ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਕੇਵਲ ਪੂਜਾ ਹੀ ਰਹਿ ਜਾਏਗੀ, ਸ਼ਬਦ ਕੀਰਤਨ ਤੇ ਸ਼ਬਦ ਦੀ ਵਿਚਾਰ ਅਲੋਪ ਹੋ ਕੇ ਰਹਿ ਜਾਏਗੀ।
ਇਸ ਵਿਸ਼ੇ ਨੂੰ ਹੋਰ ਸਮਝਣ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਡਾਕਟਰ ਸ਼ੇਰ ਸਿੰਘ ਦੀ ਪੁਸਤਕ ਗੁਰਮਤਿ ਦਰਸ਼ਨ ਵਿੱਚ ਆਏ ਤੋਤਾ ਰਟਣ ਦੇ ਚੈਪਟਰ ਨੂੰ ਪੜ੍ਹਿਆ ਜਾ ਸਕਦਾ ਹੈ। ਦੂਸਰੀ ਪੁਸਤਕ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਲੁਧਿਆਣਾ ਦੁਆਰਾ ਛਪੀ ਗੁਰਮਤਿ ਨਾਮ ਸਿਮਰਨ ਕੁਝ ਸਿਧਾਂਤਕ ਵਿਚਾਰਾਂ ਡਾਕਟਰ ਗੁਰਬਖਸ਼ ਸਿੰਘ ਜੀ, ਸਾਬਕਾ ਡੀਨ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੀ ਦੇਖੀ ਜਾ ਸਕਦੀ ਹੈ। ਡਾਕਟਰ ਸਾਹਿਬ ਜੀ ਲਿਖਦੇ ਹਨ, ਕੁਝ ਸਾਲਾਂ ਤੋਂ ਸਿਮਰਨ ਦੇ ਦੀਵਾਨ ਦੇਖਣ ਵਿੱਚ ਆਏ ਹਨ। ਇਹ ਦੀਵਾਨ ਪਹਿਲਾਂ ਘਰਾਂ ਵਿੱਚ ਤੇ ਹੁਣ ਕਈਆਂ ਗੁਰਦੁਆਰਿਆਂ ਵਿੱਚ ਵੀ ਲੱਗਦੇ ਹਨ। ਇਹ ਗੱਲ ਪਹਿਲਾਂ ਕਦੇ ਪੜ੍ਹਨ ਸੁਣਨ ਵਿੱਚ ਨਹੀਂ ਆਈ ਸੀ। ਕੁਝ ਚਿਰ ਤੋਂ ਰੀਸੋ ਰੀਸ ਵੱਧਦੇ ਹੀ ਇਹ ਦੀਵਾਨ ਜਾ ਰਹੇ ਹਨ। ਆਮ ਕਿਹਾ ਜਾਂਦਾ ਹੈ ਕਿ ਕੇਵਲ ਕੀਰਤਨ ਪਾਠ ਕਰੀ ਜਾਣ ਦਾ ਕੀ ਲਾਭ ਹੈ ਜੇ ਬਾਣੀ ਦਾ ਹੁਕਮ ਮੰਨ ਕੇ ਗੁਰਦੁਆਰੇ ਸੰਗਤ ਨੇ ਸਿਮਰਨ ਨਹੀਂ ਕਰਨਾ। ਇਸ ਵਿਚਾਰ ਦੇ ਪ੍ਰਭਾਵ ਹੇਠ ਆ ਕੇ ਕੁਝ ਗੁਰਦੁਆਰਿਆਂ ਵਿੱਚ ਖਾਸ ਸਮਾਂ ਸਿਮਰਨ ਦੀਵਾਨ ਲਈ ਨਿਯਤ ਕੀਤਾ ਜਾਂਦਾ ਹੈ ਜਾਂ ਹਫ਼ਤੇ ਵਿੱਚ ਕਿਸੇ ਖਾਸ ਦਿਨ ਸਿਮਰਨ ਦੀਵਾਨ ਦਾ ਹੀ ਪ੍ਰੋਗਰਾਮ ਰੱਖਿਆ ਜਾਂਦਾ ਹੈ। ਖਾਸ ਤੌਰ ਤੇ ਯੂਕੇ ਦੇ ਗੁਰਦੁਆਰਿਆਂ ਵਿੱਚ ਰਾਗੀ ਆਮ ਮਿਲ ਜਾਂਦੇ ਨੇ। ਆਮ ਵਿਚਾਰੇ ਲੋੜ ਨੂੰ ਮੁੱਖ ਰੱਖਦਿਆਂ ਹੋਇਆਂ ਕਈਆਂ ਗੁਰਦੁਆਰਿਆਂ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਸਟੇਜ ਤੇ ਕੋਲ ਬੈਠ ਕੇ ਕੇਵਲ ਤੇ ਕੇਵਲ ਵਾਹਿਗੁਰੂ ਦਾ ਕੀਰਤਨ ਕੀਤਾ ਜਾ ਰਿਹਾ ਹੈ, ਜੋ ਕਿ ਕਮੇਟੀਆਂ ਦੀ, ਉਹਨਾਂ ਲੋਕਾਂ ਦੀ ਇਹ ਮਨਮਤ ਹੈ ਜਿਨ੍ਹਾਂ ਨੇ ਸਿੱਖ ਰਹਿਤ ਮਰਯਾਦਾ ਨੂੰ ਪੜ੍ਹਿਆ ਨਹੀਂ। ਮੈਨੂੰ ਵਿਦੇਸ਼ ਦੇ ਇੱਕ ਗੁਰਦੁਆਰਾ ਵਿੱਚ ਦੇਖ ਕੇ ਅਜੀਬ ਹੈਰਾਨੀ ਹੋਈ, ਜਿੱਥੇ ਇਹ ਕਿਹਾ ਗਿਆ ਹੋਵੇ, ਭਾਈ ਸਾਹਿਬ ਜੀ, ਸਾਡੇ ਇਸ ਗੁਰਦੁਆਰੇ ਵਿੱਚ ਕੇਵਲ ਸਿੱਖ ਰਹਿਤ ਮਰਯਾਦਾ ਦੀ ਹੀ ਗੱਲ ਕੀਤੀ ਜਾਂਦੀ ਹੈ, ਤੁਸਾਂ ਵੀ ਕੇਵਲ ਪ੍ਰਣਵਾ ਪ੍ਰਮਾਤ ਪ੍ਰਮਾਤ ਸਿੱਖ ਰਹਿਤ ਮਰਯਾਦਾ ਦੀ ਗੱਲ ਕਰਨੀ ਹੈ, ਪੰਥਕ ਰਹਿਤ ਮਰਯਾਦਾ ਦੀ ਗੱਲ ਕਰਨੀ ਹੈ। ਮੈਨੂੰ ਅਤਿਅੰਤਾਂ ਦੀ ਖੁਸ਼ੀ ਹੋਈ, ਚਲੋ ਕੋਈ ਸੱਜਣ ਤਾਂ ਮਿਲੇ ਜਿਨ੍ਹਾਂ ਨੂੰ ਇਹ ਅਹਿਸਾਸ ਹੈ ਕਿ ਕੋਈ ਅਨੁਸ਼ਾਸਨ ਦੀ ਅਹਿਮ ਜ਼ਰੂਰਤ ਹੈ। ਪਰੰਤੂ ਇਹ ਭੁਲੇਖਾ ਬਹੁਤ ਸਮਾਂ ਨਾ ਰਿਹਾ। ਅੰਮ੍ਰਿਤ ਵੇਲਾ ਹੋਇਆ, ਰਾਤ ਵਾਲੇ ਸੱਜਣ ਅਤੇ ਉਹਨਾਂ ਦੇ ਨਾਲ ਹੋਰ ਅੱਠ ਦਸ ਬੀਬੀਆਂ ਅਤੇ ਵੀਰ ਵਾਹਿਗੁਰੂ ਦਾ ਕੀਰਤਨ ਰੰਗ ਬਰੰਗੀਆਂ ਆਵਾਜ਼ਾਂ ਵਿੱਚ ਕਰ ਰਹੇ ਸਨ। ਕੁਦਰਤੀ ਉਹਨਾਂ ਵਿੱਚੋਂ ਇੱਕ ਵੀਰ ਬੜੀ ਅਪਣੱਤ ਨਾਲ ਮਿਲਿਆ। ਮੈਨੂੰ ਮਿੱਠੀ ਜਿਹੀ ਟਕੋਰ ਕਰਦਿਆਂ ਇਹ ਅਹਿਸਾਸ ਕਰਾਉਣ ਦਾ ਯਤਨ ਕਰਨ ਲੱਗਾ, ਭਾਜੀ ਤੁਸੀਂ ਸਵੇਰੇ ਕੀਰਤਨ ਵਿੱਚ ਸ਼ਾਮਲ ਨਹੀਂ ਹੋਏ? ਮੈਂ ਸੁਭਾਵਿਕ ਪੁੱਛਿਆ, ਵੀਰ ਜੀ ਕੀਰਤਨ ਕਦੋਂ ਹੋਇਆ ਏ? ਰਾਗੀ ਸਿੰਘ ਤਾਂ ਕਮਰੇ ਵਿੱਚ ਆ ਬੈਠੇ ਹਨ। ਉਹਨਾਂ ਨੇ ਆਸਾ ਦੀ ਵਾਰ ਦਾ ਕੀਰਤਨ ਕਰਨਾ ਸੀ ਤੇ ਫਿਰ ਕੀਰਤਨ ਤੇ ਉਹਨਾਂ ਆਸਾ ਦੀ ਵਾਰ ਦਾ ਕੀਤਾ ਕੋਈ ਨਹੀਂ। ਫਿਰ ਵਿਚਾਰਾਂ ਕਰਦਿਆਂ ਕਰਦਿਆਂ ਦੱਸਿਆ ਗਿਆ, ਵੀਰ ਜੀ ਜੋ ਤੁਸੀਂ ਕਰ ਰਹੇ ਹੋ ਇਹ ਕੀਰਤਨ ਨਹੀਂ, ਇਹ ਤੁਹਾਡੀ ਨਿੱਜੀ ਬੰਦਗੀ ਹੈ ਜੋ ਤੁਰਦਿਆਂ ਫਿਰਦਿਆਂ ਘਰ ਬੈਠ ਕੇ ਕਰ ਸਕਦੇ ਹੋ। ਗੁਰੂ ਗ੍ਰੰਥ ਸਾਹਿਬ ਦੇ ਚੌਦਾਂ ਸੌ ਤੀਹ ਪੰਨੇ ਹਨ, ਚੌਦਾਂ ਸੌ ਤੀਹ ਪੰਨਿਆਂ ਉੱਤੇ ਗੁਰਬਾਣੀ ਅੰਕਿਤ ਹੈ ਤੇ ਜੇ ਇੰਨੀ ਗੱਲ ਜ਼ਰੂਰਤ ਹੁੰਦੀ ਤੇ ਚੌਦਾਂ ਸੌ ਤੀਹ ਪੰਨੇ ਕੇਵਲ ਇਹ ਵਾਹਿਗੁਰੂ ਦੇ ਲਿਖ ਦਿੱਤੇ ਜਾਂਦੇ। ਨਹੀਂ, ਵਾਹਿਗੁਰੂ ਦੀ ਆਪਣੀ ਮਹਾਨਤਾ ਹੈ, ਗੁਰਬਾਣੀ ਦੀ ਆਪਣੀ ਮਹਾਨਤਾ ਹੈ। ਵਾਹਿਗੁਰੂ ਤੁਰਦਿਆਂ ਫਿਰਦਿਆਂ ਤੁਸੀਂ ਕਰ ਸਕਦੇ ਹੋ, ਕੋਈ ਰੋਕ ਟੋਕ ਨਹੀਂ, ਪਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕੇਵਲ ਤੇ ਕੇਵਲ ਗੁਰਬਾਣੀ ਦੀ ਗੱਲ ਕਰਨੀ ਚਾਹੀਦੀ। ਪ੍ਰਿੰਸੀਪਲ ਸਤਬੀਰ ਸਿੰਘ ਜੀ ਥਾਈਲੈਂਡ ਵਿੱਚ ਕਥਾ ਕਰਦੇ ਇੱਕ ਕੈਸਟ ਵਿੱਚ ਆਖਦੇ ਹਨ ਕਿ ਸਿੱਖ ਇਤਨਾ ਥੱਕ ਗਿਆ ਹੈ ਕਿ ਇਹ ਗੁਰਬਾਣੀ ਪੜ੍ਹਨ ਜੋਗਾ ਰਿਹਾ ਹੀ ਨਹੀਂ। ਜਦੋਂ ਗੁਰਬਾਣੀ ਪੜ੍ਹਨ ਜੋਗਾ, ਵਿਚਾਰਨ ਕਰਨ ਜੋਗਾ ਨਹੀਂ ਰਿਹਾ ਤੇ ਫਿਰ ਸਾਡਿਆਂ ਘਰਾਂ ਵਿੱਚ ਈਰਖਾ ਕੁਦਰਤੀ ਆਉਣੀ ਆ, ਸਾਡਿਆਂ ਬੱਚਿਆਂ ਵਿੱਚ ਸਿੱਖੀ ਸਿਧਾਂਤ ਨਹੀਂ ਆਏਗਾ। ਸਾਨੂੰ ਲੋੜ ਹੈ ਸਿੱਖੀ ਸਿਧਾਂਤ ਨੂੰ ਸਮਝ ਕੇ ਨਿਆਰਾਪਨ ਕਾਇਮ ਰੱਖਣ ਦੀ। ਫਿਰ ਵਿਚਾਰਾਂ ਕਰਦਿਆਂ ਕਰਦਿਆਂ ਉਹ ਬਾਹਰ ਦੇ ਮੁਲਕ ਵਾਲੇ ਵੀਰ ਜੀ ਸਮਝ ਗਏ ਇਹ ਕੀਰਤਨ ਨਹੀਂ, ਇਹ ਤਾਂ ਅਸੀਂ ਬ੍ਰਾਹਮਣੀ ਮੱਤ ਦੇ ਧਾਰਨੀ ਹੁੰਦੇ ਜਾ ਰਹੇ ਹਾਂ, ਯੋਗ ਮਤ ਨੂੰ ਅਪਣਾ ਰਹੇ ਹਾਂ, ਵੱਖ-ਵੱਖ ਧਰਮਾਂ ਦੇ ਰੀਤੀ ਰਿਵਾਜਾਂ ਨੂੰ ਆਪ ਸੱਦਾ ਪੱਤਰ ਦੇ ਰਹੇ ਹਾਂ। ਵੀਰ ਜੀ ਕਹਿਣ ਲੱਗੇ, ਭਾਜੀ ਖੁੱਲੇ ਤੌਰ ਤੇ ਇਹ ਗੱਲ ਨਾ ਕਰਿਆ ਜੇ, ਅਸੀਂ ਆਪ ਇਹ ਹੌਲੀ-ਹੌਲੀ ਬੰਦ ਕਰ ਦਿਆਂਗੇ। ਇੱਕ ਪ੍ਰਚਾਰਕ ਸੱਜਣ ਲੁਧਿਆਣਿਓਂ ਆਇਆ ਸੀ, ਸਾਡੇ ਪਾਸੋਂ ਸ਼ੁਰੂ ਕਰਾ ਗਿਆ, ਨਾਲੇ ਸਾਨੂੰ ਝਾੜ ਕੇ ਲੈ ਗਿਆ। ਦਰਅਸਲ ਮਨੋ ਅਸੀਂ ਵੀ ਇਸ ਨਵੀਂ ਮਰਯਾਦਾ ਨੂੰ ਮੰਨਣ ਲਈ ਤਿਆਰ ਨਹੀਂ ਹਾਂ। ਉਂਝ ਵੀ ਸਾਡੇ ਲਈ ਬਹੁਤ ਔਖਾ ਕੰਮ ਹੈ। ਅਸੀਂ ਹੁਣ ਗੁਰਬਾਣੀ ਕੀਰਤਨ ਵੀ ਸ਼ੁਰੂ ਕਰਾਂਗੇ। ਦਰਅਸਲ ਗੁਰਦੁਆਰਿਆਂ ਵਿੱਚ ਸੈਮੀਨਾਰ ਹੋਣੇ ਚਾਹੀਦੇ ਹਨ। ਗੁਰੂ ਨਾਨਕ ਦੇਵ ਜੀ ਦੇ ਨਿਰਮਲ ਪੰਥ ਦੀਆਂ ਸਿਧਾਂਤਕ ਵਿਚਾਰਾਂ ਹੋਣੀਆਂ ਚਾਹੀਦੀਆਂ ਹਨ। ਗੁਰਬਾਣੀ ਸਾਨੂੰ ਕੁਝ ਹੋਰ ਕਹਿ ਰਹੀ ਹੈ, ਪਰ ਅਸੀਂ ਕੁਝ ਹੋਰ ਕਰ ਰਹੇ ਹਾਂ। ਜਿੱਥੇ ਪੂਜਾ ਅਤੇ ਜਾਪ ਵਰਗੀਆਂ ਬੇਲੋੜੀਆਂ ਰਸਮਾਂ ਤੇ ਰੀਤੀ ਰਿਵਾਜ ਆ ਜਾਣ, ਉਹਨਾਂ ਕੌਮਾਂ ਦਾ ਭੌਤਿਕ ਵਿਕਾਸ ਰੁਕ ਜਾਂਦਾ ਹੈ। ਉਹ ਕੌਮਾਂ ਸਮੇਂ ਦੇ ਨਾਲ ਤਰੱਕੀ ਨਹੀਂ ਕਰ ਸਕਦੀਆਂ, ਬਹੁਤ ਪਿੱਛੇ ਰਹਿ ਜਾਂਦੀਆਂ ਹਨ। ਗੁਰਬਾਣੀ ਅਨੁਸਾਰ ਸਿੱਖੀ ਨੂੰ ਸਮਝਣ ਦਾ ਸਾਰਥਕ ਯਤਨ ਕਰੀਏ। ਜਿਨ੍ਹਾਂ ਸਤਿਗੁਰ ਪੁਰਖ ਨਾ ਸੇਵਿਓ, ਸ਼ਬਦ ਨਾ ਕੀਤੋ ਵਿਚਾਰ, ਓਏ ਮਾਨਸ ਜੂਨ ਨਾ ਆਖੀਆਂ ਪਸ਼ੂ ਢੋਰ ਗਵਾਰ। ਸ਼ਲੋਕ ਵਾਰਾਂ ਤੇ ਵਧੀਕ, ਮਹੱਲਾ ਤੀਜਾ, ਪੰਨਾ ਚੌਦਾਂ ਸੌ ਅਠਾਰਾਂ। ਤ੍ਰਿਗ ਤਿਨਾ ਕਾ ਜੀਵਿਆ ਕਿਤੇ ਆਏ ਸੰਸਾਰ। ਜਿਹੜੀ ਵਿਚਾਰ ਕੀਤੀ ਹੈ ਉਸ ਵਿਚਾਰ ਨੂੰ ਸੰਖੇਪ ਸ਼ਬਦਾਂ ਵਿੱਚ ਇੱਕ ਵਾਰ ਮੈਂ ਫਿਰ ਦੁਹਰਾ ਦਿਆਂ। ਗੁਰੂ ਪਿਆਰ ਵਾਲਿਓ, ਕੁਝ ਲੋਕਾਂ ਵੱਲੋਂ ਇੱਕ ਨਵੀਂ ਪਿਰਤ ਪਾਈ ਗਈ ਹੈ, ਗੁਰਬਾਣੀ ਦੇ ਵਿੱਚ ਵਾਹਿਗੁਰੂ ਦਾ ਸ਼ਬਦ ਲਾਉਣਾ, ਜਦ ਕਿ ਸਿੱਖੀ ਮਤ ਅਨੁਸਾਰ ਗੁਰਬਾਣੀ ਗੁਰੂਆਂ ਨੇ ਉਚਾਰਨ ਕੀਤੀ ਹੈ। ਇਸ ਗੁਰਬਾਣੀ ਵਿੱਚ ਅਸੀਂ ਆਪਣੇ ਪੱਲਿਓਂ ਕੋਈ ਵੀ ਸ਼ਬਦ ਨਹੀਂ ਲਗਾ ਸਕਦੇ, ਭਾਵੇਂ ਵਾਹਿਗੁਰੂ ਹੋਵੇ, ਭਾਵੇਂ ਪਿਆਰਾ ਹੋਵੇ, ਭਾਵੇਂ ਜੀ ਹੋਏ। ਇੱਕ ਵਾਰੀ ਖੁੱਲ੍ਹ ਦਿੱਤਿਆਂ ਗਾਂਹ ਕੋਈ ਇਹ ਕਹੇਗਾ ਮੈਂ ਅੱਲਾ ਲਾਉਣਾ, ਕੋਈ ਕਹੇਗਾ ਮੈਂ ਰਾਮ ਲਾਉਣਾ, ਤੁਸੀਂ ਕਿਸ ਕਿਸ ਨੂੰ ਰੋਕ ਸਕੋਗੇ? ਇੱਕ ਹੋਰ ਨਵੇਂ ਜਾਂ ਫਿਰ ਜਥੇਬੰਦੀ ਜੰਮ ਪਈ ਹੈ ਜਿਹੜੀ ਇਹ ਗੱਲ ਕਹਿੰਦੀ ਹੈ ਆ। ਮੈਨੂੰ ਸੈਕਰਾਮੈਂਟੋ ਕੁਝ ਮਹੀਨੇ ਹੋਏ ਜਾਣ ਦਾ ਮੌਕਾ ਮਿਲਿਆ, ਕਥਾ ਕੀਤੀ, ਇੱਕ ਵੀਰ ਮੇਰੇ ਕੋਲੇ ਆਣ ਕੇ ਬੈਠ ਗਿਆ, ਕਹਿਣ ਲੱਗਾ ਭਾਈ ਸਾਹਿਬ ਜੀ ਮੈਂ ਤਰਮਾਲੇ ਵਾਲਿਆਂ ਦਾ ਸੇਵਕ ਹਾਂ। ਮੈਂ ਕਿਹਾ ਸਦਕੇ ਜਾਵਾਂ ਤੇਰੇ, ਗੁਰੂ ਗ੍ਰੰਥ ਦਾ ਸੇਵਕ ਨਾ ਬਣੀ, ਮਨੁੱਖ ਦਾ ਸੇਵਕ ਬਣੀ। ਬਹੁਤ ਸ਼ਰਮਸ਼ਾਰ ਹੋਇਆ, ਇਹਨੂੰ ਪਤਾ ਲੱਗ ਗਿਆ ਕਿ ਮੈਂ ਗਲਤ ਬਿਆਨ ਕਰ ਚੁੱਕਿਆ। ਮੁੜ ਕੇ ਉਦੋਂ ਬਾਅਦ ਬੋਲਿਆ ਨਹੀਂ। ਫਿਰ ਇੱਕੋ ਸਵਾਲ ਮੈਂ ਪੁੱਛਿਆ, ਭਾਈ ਜੇ ਅਸੀਂ ਕਿਸੇ ਬੰਦਿਆਂ ਨਾਂ ਲਈਏ ਕੁਲਦੀਪ SINGH ਤੇ ਕੀ ਬਣੇਗਾ? ਕਹਿੰਦਾ ਜੀ ਚੰਗਾ। ਮੈਂ ਕਿਹਾ ਤੁਸੀਂ ਫਿਰ ਬੋਲਦੇ ਹੋ ਵਾਹਿਗੁਰੂ, ਆ ਮੂੰਹ ਚੋਂ ਕੱਢੋ, ਧੁਨੀ ਵਿੱਚ ਰੱਖੋ। ਕਿਆ ਇਹ ਜੋਗਮਤ ਦਾ ਪਖੰਡ ਸਿੱਖ ਕੌਮ ਵਿੱਚ ਆ ਗਿਆ ਭਲਿਓ? ਸੁਤੇ ਸਿੱਧ ਵਾਹਿਗੁਰੂ ਦਾ ਉਚਾਰਨ ਕਰਨਾ ਕੋਈ ਮਾੜੀ ਗੱਲ ਨਹੀਂ, ਪਰ ਸੰਗਤ ਵਿੱਚ ਬੈਠ ਕੇ ਗੁਰਬਾਣੀ ਦਾ ਕੀਰਤਨ ਛੱਡ ਕੇ, ਚੌਦਾਂ ਸੌ ਤੀਹ ਪੰਨਿਆਂ ਨੂੰ ਛੱਡ ਕੇ ਕੇਵਲ ਚੌਂ ਅੱਖਰਾਂ ਦਾ ਬਾਰ-ਬਾਰ ਰਟਨ ਕੀਤਾ ਜਾਵੇ, ਇਹ ਨਾ ਕੀਰਤਨ ਹੈ, ਇਹ ਨਾ ਸਿਮਰਨ ਆ ਤੇ ਨਾ ਹੀ ਇਹਦੇ ਦੁਆਰਾ ਕੋਈ ਰਸ ਆ ਸਕਦਾ। ਹਰ ਬੰਦੇ ਨੇ ਆਪਣੀ ਆਪਣੀ ਲਾਈਫ ਦਾ ਸਟਾਈਲ ਬਣਾਇਆ ਹੋਇਆ ਹੈ। ਸਾਡੀ ਜਾਤੀ ਬੰਦਗੀ ਆ ਨਿਤਨੇਮ, ਪਾਠ ਪੜ੍ਹਨਾ, ਵਾਹਿਗੁਰੂ ਨੂੰ ਤੁਰਦਿਆਂ ਫਿਰਦਿਆਂ ਕਰਨਾ। ਸਾਡੀ ਜਮਾਤੀ ਬੰਦਗੀ ਆ ਸ਼ਬਦ ਕੀਰਤਨ, ਸ਼ਬਦ ਦੀ ਵਿਚਾਰ। ਸਾਨੂੰ ਲੋੜ ਇਸ ਗੱਲ ਦੀ ਹੈ ਕਿ ਸਤਿਗੁਰ ਦੇ ਸ਼ਬਦ ਦੀ ਵਿਚਾਰ ਕਰਕੇ ਆਪਣੇ ਜੀਵਨ ਵਿੱਚ ਅਪਣਾ ਕੇ ਅਸੀਂ ਆਪਣੇ ਜੀਵਨ ਵਿੱਚੋਂ ਕੁਰੀਤੀਆਂ ਨੂੰ ਕੱਢ ਸਕੀਏ, ਨਿਆਰੇ ਖਾਲਸਾ ਬਣ ਸਕੀਏ। ਕਿਉਂਕਿ ਵੱਖ-ਵੱਖ ਜਥੇਬੰਦੀਆਂ ਦਾ ਲਾਈਫ ਸਟਾਈਲ ਜਿਹੜਾ ਹੈ ਉਹ ਪੰਥ ਦਾ ਨਹੀਂ, ਪੰਥ ਦਾ ਜੋ ਸਟਾਈਲ ਹੈ ਉਹ ਸਿੱਖ ਰਹਿਤ ਮਰਯਾਦਾ ਵਿੱਚ ਅੰਕਿਤ ਹੈ। ਭੁੱਲਾਂ ਚੁੱਕਾਂ ਦੀ ਖਿਮਾ ਪਿਆਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।